ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡਾ ਨੀਲੀ ਰਾਵੀ ਦਾ ਸੁਪਨਾ ਪੂਰਾ ਕਰਾਂਗੇ। ਇੱਕ ਝੋਟੀ ਦੂਜਾ ਸੂਆ ਸੂਣ ਵਾਲੀ ਤੇ ਇੱਕ ਪਲੂਣ ਕੱਟੀ ਸੂਣ ਵਾਲੀ, ਉਹ ਵੀ ਨੀਲੀ ਰਾਵੀ ਦੇ ਵਿੱਚ, ਉਹ ਅੰਦਰ ਖੜੀ ਆ। ਸੋ ਪਹਿਲਾਂ ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 9878880777 ਜੀ।
9878880777।
ਹਾਂਜੀ।
ਜਿਹੜੇ ਆਪਾਂ ਨੀਲੀ ਰਾਵੀ ਝੋਟੀ ਦੇਖਦੇ ਰਹੀ ਨਾਲ ਦੂਜਾ ਸੂਏ ਸੂੰਦੀ ਆ,
ਰੀਜਨਲ ਦੂਜਾ ਸੂਆ, ਮੂੰਹ ਹਜੇ ਚੌਕ ਦੇ ਦੰਦ ਚੱਕਦੀ ਆ ਬਈ।
ਦੰਦ ਪੱਟ ਕੇ ਦਿਖਾ ਸਕਦੇ ਆਪਾਂ।
ਹਾਂ, ਹੁਣ ਇਹਨੇ ਮੂੰਹ ਨਹੀਂ ਫੜਾਉਣਾ, ਨਹੀਂ ਆਪਾਂ ਇੱਥੇ ਹੀ ਦਿਖਾ ਦਿੰਦੇ।
ਮੰਨ ਲਾ ਚੌਕੀ ਦਾ ਆਪਣੇ ਦੰਦ।
ਜਾਣੀ ਜੇ ਯਾਰ ਚੌਕੀ ਨਾ ਹੋਈ ਆਪਾਂ ਬਸ ਜਿਹੜੀ ਗੱਲ ਕਹਿਤੀ ਕਹਿਤੀ ਬਸ।
ਠੀਕ ਹੈ, ਬਸ ਠੀਕ ਹੈ।
ਹਾਂ,
ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਇਹਦਾ?
ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਬਈ।
14 ਕਿਲੋ।
ਹਾਂਜੀ।
ਤੇ ਟੀਕਾ ਟੱਲਾ ਕਿਹੜਾ ਭਰਾਇਆ ਵਾ?
ਇਹ ਤਰਨਾੜ ਦੇ ਸੀਮਨ ਤੋਂ ਗੱਭਣਾ।
ਠੀਕ ਹੈ, ਤਰਨਾੜ ਦੇ ਸੀਮਨ ਤੋਂ ਗੱਭਣਾ ਤੇ ਦੂਜੇ ਸੂਏ ਥਣ ਪੂਰਾ ਐ ਮੁੱਠੀ ਵਾਲਾ ਲਈ ਫਿਰਦੇ ਜਮਾ, ਹਨਾ?
ਹਾਂ ਵੀਰੇ, ਥਾਣਾ ਇੱਕ ਨੰਬਰ।
ਤੇ ਅੱਜ ਦਿਨ ਕਿਆ ਬਾਕੀ ਪਿਆ ਸੂਣ ਚ ਇਹਦੇ?
ਇਹ ਵੀਰੇ ਹਜੇ 10-12 ਦਿਨ ਮੌਜ ਨਾਲ ਲੈ ਜੀ।
10-12 ਦਿਨ ਸੂਣ ਚ ਅਜੇ ਬਾਕੀ ਪਏ ਆ।
ਹਾਂਜੀ ਬਾਈ।
ਤੇ ਕੱਦ ਕਾਠ ਬਿਊਟੀ ਵਾਲੇ ਪਾਸੇ ਓਕੇ ਆ ਜਮਾ, ਹਨਾ?
ਹਾਂਜੀ ਹਾਂ, ਓਕੇ।
ਠੀਕ ਹੈ। ਤੇ ਤਰਨਾੜ ਦਾ ਸੀਮਨ ਆ। ਤੇ ਐਤਕੀ ਅੰਦਾਜ਼ਾ ਲਾ ਕੇ ਚੱਲੀਏ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਨਾ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ ਵੀਰੇ, 16 ਪਲੱਸ ਤਾਂ ਚੱਲੀ ਚੱਲੂ।
ਵੀ 15 ਕਿਲੋ ਤੋਂ ਬਾਹਰ ਵਾਲੀ ਤਾਂ ਹੈਗੀ ਆ।
ਹਾਂ, 101%।
ਤੇ ਬਾਕੀ ਮੂੰਹ ਤੇ ਚੀਰ ਟੇਢਾ ਆਉਂਦਾ, ਹਨਾ?
ਹਾਂ, ਦੋਨੇ ਅੱਖਾਂ 'ਚ ਵੀਰੇ ਪੂਰਾ ਨੀਲੀਆਂ ਜਵਾਬ ਆ ਸਾਰੇ ਪੈਰ ਪੂਰ।
ਤੇ ਕੁੰਡਾ ਸਿੰਗ ਮੱਥੇ ਤੋਂ ਨੀਵਾਂ ਜਮਾ।
ਹਾਂ, ਬਿਊਟੀ ਵਾਲੀ ਝੋਟੀ ਆ ਬਾਈ ਪੂਰੀ।
ਤੇ ਭਾਵ ਯਾਰ ਇਹਦਾ ਕੀ ਰੱਖਿਆ?
ਭਾਵ ਯਾਰ ਬਾਈ ਆਪਾਂ ਇਹਦਾ ਮੁੱਲ 175 ਕਰ ਮਾਨਤਾਨ ਕਰ।
ਮਾਨਤਾਨ ਹੋ ਜੂ, ਧੋਰੀ ਫਿਰ ਲੈ ਚੱਲੇ ਅੰਦਰ ਉਹਨੂੰ। ਸੋ 1,75,000 ਰੁਪਇਆ ਕੀਮਤ ਆ।
ਭੋਲੇ
ਤੇ ਚਮੜੀ ਦੇਖੋ, ਬਿਲਕੁਲ ਬਿਲਕੁਲ ਪਤਲੀ ਚਮੜੀ ਤੇ ਮਿਲਕ ਵੇਨ ਵਗੈਰਾ ਬਹੁਤ ਸੋਹਣੀ ਦਿਖਾਈ ਦਿੰਦੀ ਆ।
ਆ ਬੰਨ ਕੇ ਆਈ ਉਰੇ।
ਤੇ ਚੀਪਾ ਚੂਪਾ ਮਾਰਦੀ ਆ ਗੂੰਦ ਫਿਰ ਜਮਾ ਹਲੇ।
ਹਾਂ, ਇਹ ਤਾਂ ਗੂੰਦ ਮਾਰੀ ਬਾਈ, 10 ਦਿਨ ਤਾਂ ਟੌਰ ਨਾ ਕੱਢੂਗੀ। ਹਾਂ, ਬਾਕੀ ਪੋਲੀ ਪੂਲੀ ਮੈਂ ਨਾ ਤੂੰ ਬਾਡੀ ਦੇਖ ਲੈ ਪੂਰੀ ਵਧੀਆ ਐ, ਪਤਲੇ ਪਿੰਡੇ ਦੀ ਐ ਨਹੀਂ ਦੁੱਪੜ।
ਠੀਕ, ਜਮਾ ਨੀਲੀ ਦਾ ਵੀ ਪਿਓ ਸਾਰੇ ਕਰੈਕਟਰ ਪੂਰੇ ਕਰਦੇ ਆ।
ਹਾਂ, ਪਿਓਰ ਪਿਓਰ। ਜੇ ਇਹਨੂੰ ਮੇਲੇ 'ਚ ਖੜਾਵਾਂਗੇ ਤਾਂ ਖੜੂਗੀ, ਇਹਨੂੰ ਕੱਢ ਨਹੀਂ ਸਕਦੇ ਵੀ ਇਹਨੇ ਆਹ ਨਿਸ਼ਾਨੀ ਹੈ ਨਹੀਂ, ਆਹ ਹੈ ਨਹੀਂ।
ਠੀਕ ਹੈ, ਅੱਖਾਂ 'ਚ ਜਵਾਬ ਦੋਨਾਂ 'ਚ ਆ।
ਹਾਂਜੀ ਹਾਂ,
ਤੇ ਸਿੰਗ ਜਿਹੜਾ ਨੀਲੀ ਦਾ ਵਿੱਚ ਮੱਥੇ ਤੋਂ ਨੀਵਾਂ ਹੁੰਦਾ, ਉਹ ਸਿੰਗ ਇਹਦੇ ਲੱਗਿਆ ਵਾ ਉਸ ਟਾਈਪ ਦਾ, ਹਨਾ?
ਮੱਥੇ ਤੋਂ ਨਹੀਂ ਬਾਈ।
ਸੋ ਬਿਊਟੀ ਵਗੈਰਾ ਦੇਖੋ, ਪਾਸੇ ਤੋਂ ਖੜੀ ਝੋਟੀ ਧੱਕ ਪਾਉਂਦੀ ਆ ਜਮਾ, ਟਰੈਕਟਰ ਜਿੱਡੀ ਝੋਟੀ ਆ।
ਥਾਣ ਥੁਣ ਬਹੁਤ
ਤੇ ਸੂਣ ਚ 12-13 ਦਾ ਲੈਂਦੇ ਧੋਰੀ ਇਹਨੂੰ ਬਾਹਰ ਨੂੰ। ਤੇ ਬਾਕੀ ਪੂਛ ਤੇ ਨਿਸ਼ਾਨ ਤੇ ਸੂਹ ਤੇ ਨਿਸ਼ਾਨ ਸਾਰੇ ਕਵਰ ਕਰਦੀ ਆ ਧੋਰ ਦੀ।
ਉਹ ਇਹਨੂੰ ਅੰਦਰ ਲੈ ਜਾ ਮਰਜੀ ਆ ਖਾਣਾ ਨੇੜੇ
ਸੋ ਵੀਰੋ ਮੂੰਹ ਮੱਥਾ ਵਗੈਰਾ ਦੇਖੋ ਸਾਫ ਸੁਥਰਾ। ਤੇ ਬਾਕੀ ਤੋਰਾ ਤਰਾ ਦੇਖੋ, ਅੰਦਰੋਂ ਲੈ ਚੱਲ ਭਾਵੇਂ, ਇਹਨੂੰ ਕੋਈ ਚੱਕਰ ਨਹੀਂ। ਤੇ ਥਣ ਦੇਖੋ, ਲੇਵਾ ਕੱਢ ਰਹੇ ਨੇ ਅੱਗੇ ਪਿੱਛੇ ਦਾ ਜਮਾ, ਜਿਹੜਾ ਪਿਓਰ ਜਿਵੇਂ ਪਾਕਿਸਤਾਨੀ ਮੱਝਾਂ 100 ਕੇ ਡੋਗਰਾਂ ਵਾਲੇ ਮੱਝਾਂ ਲੇਵਾ ਹੁੰਦਾ, ਉਹ ਲੇਵਾ ਲੱਗਿਆ ਹੋਇਆ ਹਨਾ।
ਹਾਂ ਵੀਰੇ, ਥਾਣ ਥੁਣ ਬੜਾ ਸੋਹਣਾ ਝੋਟੀ ਨੂੰ ਲੱਗਿਆ ਹੈਗਾ।
ਠੀਕ ਹੈ। ਸੋ 1,75,000 ਰੁਪਈਆ ਇਹਦੀ ਹੈਗੀ ਆ ਝੋਟੀ ਦੀ ਕੀਮਤ। ਪੂਰਾ ਸਾਫ ਸੁਥਰਾ, ਜਿਹਨੂੰ ਕਹਿੰਦੇ ਮੁੰਦਰ ਦਾ ਨਗੀਨਾ। ਜਿਹੜੇ ਵੀਰ ਕਹਿੰਦੇ ਨੀਲੀ ਰਾਵੀ ਲੈਣੀ ਆ, ਸਾਨੂੰ ਪੈਸੇ ਦਾ ਕੋਈ ਚੱਕਰ ਨਹੀਂ।
ਇੱਥੇ ਬੰਨ ਵੀ।
ਤੇ ਚੀਜ਼ ਟੌਪ ਦਿਖਾਉਣ ਕਿਲੋ ਢਿੱਲੋਂ ਨੇ ਕਸਰ ਨਹੀਂ ਛੱਡੀ। ਤੇ ਭਾਅ ਲਾਉਣ ਗੱਲੇ ਤੁਸੀਂ ਨਾ ਛੱਡਿਓ, ਜਿਹੜਾ ਲੈ ਗਿਆ ਉਹਨੇ ਵੇਚਣੀ ਕੋਈ ਨਹੀਂ, ਤੇ ਜਿਹੜਾ ਰਹਿ ਗਿਆ ਉਹ ਸੋਚਦਾ ਰਹੂਗਾ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਝੋਟੀ ਨੀਲੀ ਰਾਵੀ ਇਹ ਵੀ ਦੇਖੀ ਜਾਂਦੇ ਆ, ਇਹ ਪਲੂਣ ਸੂੰਦੀ ਆ, ਹਨਾ?
ਇਹ ਬਾਈ ਸੂੰਦੀ ਆ, ਇਹਨੂੰ 15 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ।
ਠੀਕ ਹੈ, ਇਹ ਹਾਲ ਟਾਈਮ ਲੈਂਦੀ ਆ ਹਨਾ?
ਹਾਂ, 2 ਮਹੀਨੇ ਲੈ ਜੂਗੀ।
2 ਮਹੀਨੇ ਲੈ ਜਾਓ ਹਜੇ।
ਹਾਂਜੀ ਹਾਂ।
ਤੇ ਮੰਨ ਕੇ ਚੱਲ ਕੋਈ ਪਿੱਛੇ ਪੁੱਛੇ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ ਨਾ ਵੀਰੇ, ਫੁੱਲ ਬਾਈ, ਫੁੱਲ ਗਾਰੰਟੀ ਹੋਊ, ਫੁੱਲ ਗਾਰੰਟੀ ਆਪਣੀ ਹੈ 101% ਜੇ ਪਿੱਛੇ ਦੀ ਕੋਈ ਪ੍ਰੋਬਲਮ ਹੋਵੇ।
ਕਈ ਵਾਰ ਬੰਦਾ ਸੋਚੂਗਾ ਵੀ ਪਲੂਣ ਵੇਚੀ ਜਾਂਦੇ ਆ। ਠੀਕ ਹੈ।
ਹਾਂ, ਦੰਦੋਂ ਇਹ ਯਾਰ ਦੋ ਦੰਦ ਹੋਊ, ਆਪਾਂ ਦੇਖੇ ਨਹੀਂ, ਐਵੇਂ ਕਹਿ ਦਈਏ ਇਹਦੇ ਝੂਠ ਬੋਲ ਦਈਏ, ਜਾਣੀ ਕਿ ਦੋ ਦੰਦ ਹੋਊ ਬਸ, ਖੀਰੀ ਆ, ਦੋ ਦੰਦ ਹੋਊ।
ਤੇ ਦੰਦੋ ਕਿਵੇਂ ਆ? ਠੀਕ ਹੈ, ਅੰਦਾਜ਼ਾ ਆ ਹਨਾ।
ਹਾਂ,
ਤੇ ਇਹ ਕਿਹੜਾ ਟੀਕਾ ਡੱਲਾ ਦੱਸਿਆ ਇਹਦੇ?
ਇਹਦਾ ਟੀਕੇ ਦਾ ਨਹੀਂ ਆਪਾਂ ਨੂੰ ਪਤਾ ਯਾਰ, ਜਿਹੜੇ ਦਾ ਪਤਾ ਉਹਦਾ ਆਪਾਂ ਦੱਸਤਾ, ਇਹਦਾ ਟੀਕੇ ਦਾ ਨਹੀਂ ਪਤਾ ਕਿਹੜੇ ਦਾ ਹੈ।
ਜਵਾਬ ਦੋਨਾਂ ਅੱਖਾਂ 'ਚ ਹੈਗੇ।
ਨੀਲੀ ਰਾਵੀ ਦਾ ਇਹ ਵੀ ਪਤਾ, ਟੀਕਾ ਇਹ ਨਹੀਂ ਪਤਾ ਕਿਹੜੇ ਦਾ।
ਠੀਕ ਹੈ।
ਹਾਂ, ਹੈ ਨੀਲੀ ਰਾਵੀ।
ਤੇ ਕਿੰਨਾ ਕੁ ਅੰਦਾਜ਼ਾ ਇਹ ਦੱਸਦੇ ਆ ਜਿੱਥੋਂ ਲਿਆਂਦੀ ਕਰੀ ਆਪਾਂ ਵੀ ਦੁੱਧ ਕਿੰਨਾ ਕੁ ਰਵਾ ਰੂਵਾ ਕਿਵੇਂ?
ਯਾਰ ਇਹ ਆਪਾਂ ਝੋਟੀ ਲਿਆਂਦੀ ਬਾਈ, ਮੇਰੇ ਕੋਲ ਵੀਡੀਓ ਹੀ ਪਈ ਆ ਰਾਜਸਥਾਨ ਚੋਂ।
ਠੀਕ ਹੈ।
ਹਾਂ, ਜਿਹੜੀ ਇਹਦੀ ਮਾਂ ਉਹਦੇ ਥੱਲੇ 20 ਪਲੱਸ ਦੁੱਧ ਦੱਸਦੇ ਸੀਗੇ, ਆਪਣੇ ਕੋਲੇ ਵੀਡੀਓ ਪਈ ਆ ਮੇਰੇ ਫੋਨ 'ਚ, ਫੁੱਲ ਡਿਟੇਲ ਪਈ ਆ ਜੀ, ਜਿਹੜੇ ਘਰੋਂ ਲਿਆਂਦੀ ਹੈ, ਕਿੱਥੋਂ ਲਿਆਂਦੀ।
ਠੀਕ ਹੈ। ਇਹਦਾ ਫਿਰ ਮੁੱਲ ਵਾੜੀ
ਇਹਦਾ ਮੁੱਲ ਆਪਾਂ 1.15 ਕਰਦੇ ਹਾਂ।
1,15,000। ਤੇ 2 ਮਹੀਨੇ ਸੂਣ, 2 ਮਹੀਨੇ ਕੋਈ ਸੂਣ ਚ ਪਏ ਇਹਦੇ।
ਹਾਂ, ਬਸ ਨੌਵਾਂ ਲੱਗ ਗਿਆ ਇਹਨੂੰ 15 ਤਰੀਕ ਤੋਂ, ਅੱਜ ਕਿੰਨੀ 20 ਹੋ ਗਈ।
ਠੀਕ ਹੈ, ਹਾਂ ਠੀਕ ਹੈ।
ਹਾਂ, ਨੌਵੇਂ ਦੇ 5 ਦਿਨ ਲੰਘ ਚੱਲੇ। ਹਾਂ, ਬਸ 1 ਮਹੀਨਾ ਤੇ 25 ਦਿਨ ਲੱਗੂ ਜਮਾ।
ਤੇ ਗੱਦੀ ਬਣਾਉਣ ਲੱਗ ਗਈ ਥੱਲੇ ਹਨਾ।
ਹਾਂ ਹਾਂ, ਗੱਦੀ ਹੁਣ ਪੱਟਣ ਲੱਗ ਗਈ ਬਾਈ।
ਠੀਕ ਹੈ। ਤੇ ਬਾਕੀ ਪਤਲੀ ਪੁਤਲੀ ਚਮੜੀ ਤੇ ਪਿੱਠ ਉੱਪਰ ਦੀ ਬਣਤਰ ਚੌੜੀ ਚੂੜੀ ਬਹੁਤ ਜ਼ਿਆਦਾ ਹੈ।
ਹਾਂ
ਤੋਰੀ ਲੈ ਚੱਲ ਇਹਨੂੰ ਅੰਦਰ ਨੂੰ। ਸੋ ਵੀਰੋ ਇੱਕ ਦਿਖਾ ਦੀ ਪਲੂਣ ਆਪਾਂ ਤੁਹਾਨੂੰ ਸੂਣ ਵਾਲੀ ਝੋਟੀ, ਇਹਦਾ ਮੁੱਲ 1,15,000 ਰੁਪਇਆ ਹਨਾ।
ਜੀ ਹਾਂ।
ਤੇ ਬਾਕੀ ਵੀਰੇ ਸਾਂਭੀ ਸੁੰਭੀ ਬੰਦੇ ਦੀ ਬਹੁਤ ਚੰਗੀ ਆ ਹਨਾ,
ਹਾਂ ਹਾਂ, ਸਾਂਭ ਬਹੁਤ ਪੈ ਜਾਂਦੀ ਵੀਰੇ ਯਾਰ, ਤੂੰ ਹੁਣ ਆਮ ਝੋਟੀ ਲੈਣ ਲੱਗ ਜਾ 50-60 ਹਜ਼ਾਰ, 55 ਤੋਂ ਤਾਂ ਘੱਟ ਜਮਾ ਫੰਡਰ ਝੋਟੀ ਨਹੀਂ ਦਿੰਦਾ।
ਨਹੀਂ ਦਿੰਦਾ ਕੋਈ ਜਾਇਜ਼ ਹਨਾ। ਤੇ ਬਾਕੀ ਇਹ ਕਿਸ ਪਤਾ ਵੀ 2 ਮਹੀਨੇ ਰਹਿ ਗਏ ਸੂਣ ਦੇ ਵਿੱਚ ਹਨਾ, ਤੇ ਗੱਦੀ ਵੀ ਕੱਢੀ ਜਾਂਦੀ ਹੈ, ਚੈੱਕ ਕਰਾਉਣ ਦੀ ਵੀ ਤਾਂ ਲੋੜ ਹੀ ਨਹੀਂ ਕੋਈ ਹਨਾ।
ਹਾਂ, 2 ਮਹੀਨੇ ਰਹਿ ਗਏ। ਚੈੱਕ ਕਰਾ ਲਿਆ ਤੈਨੂੰ ਬਾਬੀ ਕੋਈ ਵਹਿਮ ਨਹੀਂ।
ਠੀਕ ਹੈ। ਸੋ ਵੀਰੋ ਨੀਲੀ ਰਾਵੀ ਦਾ ਤੁਹਾਨੂੰ ਝੋਟੀ ਦਿਖਾਤੀ ਤੇ ਇੱਕ ਦਿਖਾਤੀ ਸੂਣ ਵਾਲੀ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।